ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channal ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਜਿਹੜੀ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ, ਇਹ ਵੀਡੀਓ ਆਪਾਂ ਲੈ ਕੇ ਆਏ ਬਿੱਲੀ ਦੇ ਆਧਾਰ ਦੇ ਉੱਤੇ ਵੀ ਬਿੱਲੀ ਦਾ ਘਰ ਦੇ ਵਿੱਚ ਆਉਣਾ ਸ਼ੁਭ ਹੈ ਜਾਂ ਬਿੱਲੀ ਦਾ ਘਰ ਦੇ ਵਿੱਚ ਬੱਚੇ ਦਿੰਦੀ ਹੈ, ਉਹ ਕਿੰਨੇ ਕੁ ਸ਼ੁਭ ਹੁੰਦੇ ਆ ਕਿ ਸ਼ੁਭ ਹੈ, ਬਿੱਲੀ ਘਰ 'ਚ ਰੱਖਣੀ ਚਾਹੀਦੀ ਹੈ ਕਿ ਨਹੀਂ, ਜਾਂ ਆਪਾਂ ਨੂੰ ਤੁਰੇ ਜਾਂਦੇ ਰਸਤਾ ਕੱਟ ਦਿੰਦੀ ਹੈ। ਆਪਾਂ ਇਹਦੇ ਬਾਰੇ ਸਾਰਾ ਤੁਹਾਨੂੰ ਦੱਸਦੇ ਹਾਂ ਕਿ ਬਿੱਲੀ ਸ਼ੁਭ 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 ਕਿਵੇਂ ਹੁੰਦੀ ਹੈ, ਸਾਰਾ ਆਪਾਂ ਕੀ ਕੀ ਕਾਰਨ ਹੁੰਦਾ ਬਿੱਲੀ ਦਾ, ਜੋ ਵੀ ਕੋਈ ਗਲਤੀ ਕਰਦੇ ਆ ਤੇ ਜਾਂ ਜੋ ਵੀ ਆਪਾਂ ਕੋਈ ਚੀਜ਼ ਬਿੱਲੀ ਨੂੰ ਦੇ ਰਹੇ ਹਾਂ ਖਾਣ ਨੂੰ, ਕਿਉਂਕਿ ਚੰਗੀ ਹੈ, ਆਪਣੇ ਲਈ ਫਾਇਦਾ ਹੈ ਕਿ ਨਹੀਂ। ਆਓ ਜੋ ਜੀ, ਆਪਾਂ ਤੁਹਾਡੇ ਨਾਲ ਸਾਰੀ ਗੱਲ ਕਰਦੇ ਆਂਗੇ ਤੇ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਵੀਡੀਓ ਥੋੜੀ ਜਿਹੀ ਵਧੀਆ ਲੱਗਦੀ, ਪਲੀਜ਼ ਚੈਨਲ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ, ਪਹਿਲਾਂ ਆਪਾਂ ਦੱਸਦੇ ਹਾਂ ਵੀ ਬਿੱਲੀ ਜਦੋਂ ਆਪਣੇ ਘਰ, ਆਪਾਂ ਇਹਦੇ ਬਾਰੇ ਵੀ ਤੁਹਾਨੂੰ ਸਾਰਾ ਡਿਟੇਲ ਦੇ ਵਿੱਚ ਦੱਸਾਂਗੇ। ਜਦੋਂ ਬਿੱਲੀ ਆਪਣੇ ਘਰ ਦੇ ਵਿੱਚ ਆਉਂਦੀ ਹੈ ਤੇ ਦੁੱਧ ਤਾਂ ਵੇਖੋ ਆਪਾਂ ਪਾਉਂਦੇ ਹੀ ਪਾਉਂਦੇ ਹਾਂ ਜਾਂ ਪੀ ਵੀ ਲੈਂਦੀ ਹੈ, ਹਨਾ। ਘਰ ਦੇ ਵਿੱਚ ਜਦੋਂ ਦੁੱਧ ਜੂਠਾ ਕਰ ਜਾਂਦੀ ਹੈ ਤਾਂ ਉਹ ਮਾੜਾ ਨਹੀਂ ਹੁੰਦਾ ਜੀ, ਉਹ ਹਮੇਸ਼ਾ ਚੰਗਾ ਹੀ ਹੁੰਦਾ। ਪਰ ਇਹ ਨਹੀਂ ਹੁੰਦਾ ਵੀ ਉਹ ਆਪਾਂ ਉਹਦਾ ਜੂਠਾ ਦੁੱਧ ਪੀ ਨਹੀਂ ਸਕਦੇ, ਕਿਉਂਕਿ ਉਹ ਮਾਸਾਹਾਰੀ ਜੀਵ ਹੈ ਤੇ ਆਪਾਂ ਉਹਦਾ ਦੁੱਧ ਆਪਾਂ ਕਿਸੇ ਕੁੱਤੇ ਨੂੰ, ਕਿਸੇ ਹੋਰ ਜਾਨਵਰਾਂ ਨੂੰ ਪਿਆ ਸਕਦੇ ਹਾਂ। ਪਰ ਤੁਸੀਂ ਇਹ ਨਾ ਸਮਝੋ ਕਿ ਉਹ ਜੂਠਾ ਦੁੱਧ ਕਰ ਗਈ ਮਾੜਾ ਹੋ ਗਿਆ। ਮਾੜਾ ਨਹੀਂ ਹੁੰਦਾ, ਇਹ ਸ਼ੁਭ ਹੀ ਹੁੰਦਾ, ਚੰਗਾ ਹੀ ਹੁੰਦਾ, ਮਾੜਾ ਕੁਛ ਨਹੀਂ ਹੁੰਦਾ ਇਹਦੇ ਵਿੱਚ। ਤੇ ਵੇਖੋ, ਦੁੱਧ ਤਾਂ ਆਪਾਂ ਬਿੱਲੀ ਜਦੋਂ ਵੀ ਘਰ ਦੇ ਵਿੱਚ ਆਵੇ, ਹਮੇਸ਼ਾ ਤੁਸੀਂ ਬਿੱਲੀ ਨੂੰ ਕਦੇ ਵੀ ਭੁੱਖੀ ਨਾ ਮੋੜੋ, ਉਹਨੂੰ ਘਰ ਦੇ ਵਿੱਚ ਦੁੱਧ ਪਾਓ ਹੀ ਪਾਓ ਜੀ। ਬਿੱਲੀ ਉਸ ਸਮੇਂ ਤੁਹਾਡੇ ਘਰ ਦੇ ਵਿੱਚ ਆਉਣਾ ਸ਼ੁਰੂ ਕਰ ਦਿੰਦੀ ਹੈ ਜਦੋਂ ਤੁਹਾਡੇ ਘਰ ਦੇ ਵਿੱਚ ਕੋਈ ਚੰਗਾ ਹੋਣ ਵਾਲਾ ਹੁੰਦਾ, ਕੋਈ ਚੰਗਾ ਸੰਕੇਤ ਹੋਣ ਵਾਲਾ ਹੁੰਦਾ ਹੈਗਾ, ਤੇ ਉਸ ਸਮੇਂ ਬਿੱਲੀ ਤੁਹਾਡੇ ਘਰ ਦੇ ਵਿੱਚ ਗੇੜੇ ਮਾਰਦੀ ਹੈ। ਤੇ ਜੇ ਤੁਸੀਂ ਉਹਨੂੰ ਦੁਤਕਾਰ ਕੇ, ਕੁੱਟ ਮਾਰ ਕੇ ਭਜਾ ਦਿੰਦੇ ਹੋ, ਤਾਂ ਫਿਰ ਤੁਹਾਡੇ ਘਰ ਦੇ ਵਿੱਚ ਕੁਝ ਵੀ ਚੰਗਾ ਨਹੀਂ ਹੁੰਦਾ ਹੈਗਾ। ਤੇ ਜੇ ਤੁਸੀਂ ਉਹਨੂੰ ਦੁੱਧ ਪਿਆਉਂਦੇ ਆ ਤਾਂ ਬਹੁਤ ਚੰਗਾ ਹੁੰਦਾ। ਪਰ ਜੇ ਤੁਹਾਡੇ ਘਰ ਦੇ ਵਿੱਚ ਬਿੱਲੀ ਆ ਕੇ ਪਾਣੀ ਪੀਂਦੀ ਹੈ, ਤੁਸੀਂ ਉਹਨੂੰ ਖੁਦ ਪਾਣੀ ਪੀਂਦੀ ਨੂੰ ਦੇਖ ਲੈਂਦੇ ਹੋ, ਤਾਂ ਤੁਸੀਂ ਸਮਝੋ ਕਿ ਤੁਹਾਡੇ ਦਿਨ ਬਦਲਣ ਵਾਲੇ ਆ ਤੇ ਤੁਸੀਂ ਹੁਣ ਪੈਸੇ, ਧਨ ਦੌਲਤ ਤੁਹਾਡੇ ਘਰ ਦੇ ਵਿੱਚ ਆਉਣ ਵਾਲਾ, ਕੋਈ ਵੀ ਤੁਹਾਡੇ ਚੰਗੇ ਦਿਨ ਆਉਣਗੇ, ਕੋਈ ਵੀ ਤੁਹਾਡੀ ਤਰੱਕੀ ਨੂੰ ਰੋਕ ਨਹੀਂ ਸਕਦਾ। ਬਹੁਤ ਤਰੱਕੀ ਕਰੋਗੇ ਤੁਸੀਂ ਥੋੜੇ ਸਮੇਂ ਦੇ ਬਾਅਦ ਹੀ। ਇਸ ਸਾਰਿਆਂ ਨਾਲੋਂ ਵਧੀਆ ਤੇ ਸ਼ੁਭ ਸੰਕੇਤ ਹੁੰਦਾ, ਲਕਸ਼ਮੀ ਦਾ ਤੁਹਾਡੇ ਘਰ ਦੇ ਵਿੱਚ ਆਉਣ ਦਾ ਸੰਕੇਤ ਬਿੱਲੀ ਆਪਾਂ ਨੂੰ ਦੇ ਜਾਂਦੀ ਹੈ ਜੇ ਘਰ ਦੇ ਵਿੱਚ ਪਾਣੀ ਪੀਂਦੀ ਹੈ ਤਾਂ, ਕਿਉਂਕਿ ਦੁੱਧ ਤਾਂ ਬਿੱਲੀ ਪੀਂਦੀ ਪੀਂਦੀ ਹੈ, ਪਰ ਇੱਥੇ ਮੈਂ ਸਿਰਫ ਤੁਹਾਨੂੰ ਪਾਣੀ ਬਾਰੇ ਦੱਸਿਆ। ਦੋ ਬਿੱਲੀਆਂ ਤੁਹਾਡੇ ਘਰ ਦੇ ਵਿੱਚ ਆਪਸ ਦੇ ਵਿੱਚ ਆ ਕੇ ਲੜਨ ਜੀ, ਇਹ ਅਸ਼ੁਭ ਹੁੰਦਾ, ਇਹ ਸ਼ੁਭ ਨਹੀਂ ਹੁੰਦਾ। ਜਿਸ ਤਰ੍ਹਾਂ ਬਿੱਲੀਆਂ ਲੜਦੀਆਂ, ਤੁਹਾਡੇ ਘਰ ਦੇ ਵਿੱਚ ਵੀ ਲੜਾਈ ਝਗੜਾ ਸ਼ੁਰੂ ਹੋ ਜਾਂਦਾ, ਆਂਢ ਗੁਆਂਢ ਨਾਲ ਤੁਹਾਡਾ ਲੜਾਈ ਝਗੜਾ ਸ਼ੁਰੂ ਹੋ ਜਾਂਦਾ। ਤੁਸੀਂ 5-7 ਦਿਨਾਂ ਲਈ ਤੁਸੀਂ ਬਿਲਕੁਲ ਸ਼ਾਂਤ ਰਹਿਣਾ। ਜੇ ਤੁਹਾਨੂੰ ਕੋਈ ਬੋਲੇ, ਤੁਸੀਂ ਨਹੀਂ ਬੋਲਣਾ ਤਾਂ ਕਿ ਲੜਾਈ ਝਗੜਾ ਟਲ ਜਾਵੇ। ਬਿੱਲੀ ਤੁਹਾਡੇ ਘਰ ਦੇ ਵਿੱਚ ਲੜਨਾ ਮਾੜਾ ਹੁੰਦਾ। ਜਦੋਂ ਵੀ ਤੁਸੀਂ ਕਿਤੇ ਜਾ ਰਹੇ ਹੋ, ਬਿੱਲੀ ਰਸਤਾ ਕੱਟ ਦਿੰਦੀ ਹੈ। ਜਦੋਂ ਬਿੱਲੀ ਖੱਬੇ ਤੋਂ ਸੱਜੇ ਪਾਸੇ ਜਾਂਦੀ ਹੁੰਦੀ ਹੈ ਨਾ, ਰਸਤਾ ਕੱਟਦੀ ਹੈ, ਉਹ ਅਸ਼ੁਭ ਹੁੰਦਾ, ਉਹ ਮਾੜਾ ਗਿਣਿਆ ਜਾਂਦਾ ਜੀ। ਉੱਥੇ ਤੁਸੀਂ ਕੀ ਕਰਨਾ ਸੀ, 5 ਮਿੰਟ ਰੁਕ ਜਾਣਾ ਤੇ ਆਪਣੇ ਲੰਬੇ ਲੰਬੇ ਸਾਹ ਲੈਣੇ ਆ। ਘੱਟ ਤੋਂ ਘੱਟ ਤੁਸੀਂ 19-20 ਸਾਹ ਜ਼ਰੂਰ ਲੈਣੇ ਆ ਉੱਥੇ। ਉਸ ਤੋਂ ਬਾਅਦ ਤੁਸੀਂ ਦੁਬਾਰਾ ਜਾ ਸਕਦੇ ਹੋ।
ਤੁਸੀਂ ਬਹੁਤ ਵਧੀਆ ਸ਼ੁਭ ਸਮੇਂ ਨਾਲ ਹੀ ਆਪਦੀ ਯਾਤਰਾ ਸਫਲ ਹੋਵੋਗੇ ਯਾਤਰਾ ਦੇ ਵਿੱਚ। ਜੇ ਸੱਜੇ ਤੋਂ ਖੱਬੇ ਕੱਟਦੀ ਹੈ, ਉਹਦਾ ਕੋਈ ਡਰ ਨਹੀਂ, ਜਾਂ ਤੁਹਾਨੂੰ ਬਿੱਲੀ ਉੱਥੇ ਬੈਠੀ ਮਿਲਦੀ ਹੈ, ਖੜ੍ਹੀ ਮਿਲਦੀ ਹੈ, ਉਹਦਾ ਕੋਈ ਡਰ ਨਹੀਂ, ਉਹ ਤੁਹਾਡੇ ਲਈ ਚੰਗੀ ਹੁੰਦੀ ਹੈ, ਮਾੜੀ। ਜਦੋਂ ਘਰ ਦੇ ਵਿੱਚ ਕਈ ਵਾਰ ਬਿੱਲੀ ਆ ਜਾਂਦੀ ਆ, ਆ ਕੇ ਬੈਠਦੀ ਹੈ, ਬਿਲਕੁਲ ਬਹੁਤ ਉਦਾਸ ਬੈਠੀ ਹੁੰਦੀ ਹੈ, ਤੇ ਤੁਸੀਂ ਉਹਨੂੰ ਨਾਲ ਦੀ ਨਾਲ ਹਟਾ ਦਿਆ ਕਰੋ। ਤੁਸੀਂ ਉਹਨੂੰ ਮਾਰਨਾ ਨਹੀਂ, ਪਰ ਤੁਸੀਂ ਮੂੰਹ ਨਾਲ ਉਹਨੂੰ ਲਲਕਾਰ ਦੇਣਾ, ਝਿੜਕ ਦੇਣਾ ਹੈਗਾ, ਤੇ ਪਰ ਤੁਸੀਂ ਉਹਨੂੰ ਮਾਰਨਾ ਨਹੀਂ, ਤੁਸੀਂ ਉੱਥੋਂ ਉਹਨੂੰ ਭਜਾ ਦਿਆ ਕਰੋ। ਜਦੋਂ ਬਿੱਲੀ ਘਰ ਦੇ ਵਿੱਚ ਉਦਾਸ ਬੈਠੀ ਹੁੰਦੀ ਹੈ, ਇਹ ਵੀ ਆਪਣੇ ਲਈ ਸ਼ੁਭ ਸੰਕੇਤ ਹੁੰਦਾ ਵੀ ਮਾੜਾ ਹੋਣ ਵਾਲਾ ਹੁੰਦਾ ਹੈਗਾ। ਕੋਈ ਆਪਣੇ ਘਰ ਦੇ ਵਿੱਚ ਬਿਮਾਰੀ ਆ ਸਕਦੀ ਹੈ, ਕੋਈ ਆਪਣੇ ਘਰ ਦੇ ਵਿੱਚ ਕੋਈ ਆਦਮੀ ਬਿਮਾਰ ਹੋ ਸਕਦਾ। ਬਿੱਲੀ ਦਾ ਪੰਜਾ ਮਾਰਨਾ ਵੀ ਬਹੁਤ ਮਾੜਾ ਹੁੰਦਾ ਜੀ, ਉਦੋਂ ਵੀ ਤੁਹਾਡੇ ਉੱਤੇ ਸਰੀਰਕ ਕਸ਼ਟ ਆ ਸਕਦੇ, ਕੋਈ ਸੱਟ ਫੇਟ ਲੱਗ ਸਕਦੀ ਹੈ, ਤੁਹਾਡੇ ਘਰ ਦੇ ਵਿੱਚ ਬਿਮਾਰੀ ਆ ਸਕਦੀ ਹੈ। ਬਿੱਲੀ ਦਾ ਪੰਜਾ ਮਾਰਨਾ ਵੀ ਸ਼ੁਭ ਹੁੰਦਾ। ਸੁਪਨੇ ਦੇ ਵਿੱਚ ਤੁਹਾਨੂੰ ਬਿੱਲੀ ਦਾ ਦਿਸਣਾ, ਬਿੱਲੀ ਸ਼ਾਂਤ ਤੁਰੀ ਫਿਰਦੀ ਹੈ, ਉਹ ਖੇਡਦੀ ਤੁਰੀ ਫਿਰਦੀ ਹੈ, ਉਹ ਤਾਂ ਬਹੁਤ ਸ਼ੁਭ ਹੁੰਦਾ। ਪਰ ਸੁਪਨੇ ਦੇ ਵਿੱਚ ਜੇ ਤੁਹਾਨੂੰ ਮਰੀ ਹੋਈ ਬਿੱਲੀ ਦਿਖਦੀ ਹੈ ਜਾਂ ਆਪਸ 'ਚ ਲੜਦੀਆਂ ਹੋਈਆਂ ਬਿੱਲੀਆਂ ਦਿਸਦੀਆਂ, ਤਾਂ ਤੁਸੀਂ ਸਮਝੋ ਕਿ ਬਹੁਤ ਵੱਡੀ ਕੋਈ ਦੁਰਘਟਨਾ ਹੋਣ ਵਾਲੀ ਹੈ। ਇਹ ਮਾੜਾ ਸੰਕੇਤ ਹੁੰਦਾ ਜੀ ਬਿੱਲੀ ਦਾ। ਜੇ ਸੁਪਨੇ ਦੇ ਵਿੱਚ ਤੁਹਾਨੂੰ ਬਿੱਲੀ ਬਿਲਕੁਲ ਸ਼ਾਂਤ ਦਿਸਦੀ ਹੈ, ਖੇਡਦੀ ਦਿਸਦੀ ਹੈ, ਤੁਹਾਡੇ ਵਿਗੜੇ ਤੋਂ ਵਿਗੜੇ ਕੰਮ ਵੀ ਠੀਕ ਹੋਣ ਲੱਗ ਜਾਣਗੇ। ਤੇ ਇੱਥੇ ਆਪਾਂ ਤੁਹਾਨੂੰ ਇੱਕ ਦੱਸਦੇ ਹਾਂ, ਜਦੋਂ ਬਿੱਲੀ ਘਰ ਦੇ ਵਿੱਚ ਆ ਕੇ ਬੱਚੇ ਨੂੰ ਜਨਮ ਦਿੰਦੀ ਹੈ, ਇਹ ਬਹੁਤ ਸ਼ੁਭ ਹੁੰਦਾ, ਇਹ ਮਾੜਾ ਨਹੀਂ ਹੁੰਦਾ, ਬਹੁਤ ਸ਼ੁਭ ਹੁੰਦਾ। ਉਹਨੂੰ ਦੁੱਧ ਬਾੱਧ ਪਾਓ, ਉਹਦੀ ਸੇਵਾ ਕਰੋ ਤਾਂ ਕਿ ਬੱਚੇ ਪਾਲ ਲਏ। ਜਿੱਦੇ ਬੱਚੇ ਪਾਲ ਲਏ, ਉਹ ਆਪਣੇ ਆਪ ਹੀ ਘਰੋਂ ਲੈ ਜੂਗੀ। ਉਹਨਾਂ ਨੂੰ ਕਦੇ ਵੀ ਸਿੱਟੋ ਨਾ, ਕਦੇ ਵੀ ਮਾਰੋ ਨਾ, ਕਦੇ ਵੀ ਉਹਨਾਂ ਨੂੰ ਘਰ ਤੋਂ ਬਾਹਰ ਨਾ ਕੱਢੋ। ਇਹ ਤੁਹਾਡੇ ਲਈ ਸ਼ੁਭ ਸੰਕੇਤ ਹੁੰਦਾ। ਇੱਕ ਨਹੀਂ, ਇਹ ਘੱਟ ਤੋਂ ਘੱਟ ਤੁਹਾਨੂੰ ਜਿੰਨੇ ਬੱਚੇ ਦਿੱਤੇ, ਓਨੀਆਂ ਪੀੜ੍ਹੀਆਂ ਤੀਕ ਤੁਸੀਂ ਬਿਲਕੁਲ ਸੁੱਖ ਸ਼ਾਂਤੀ 'ਚ ਤੇ ਸੋਹਣਾ ਤੁਹਾਡਾ ਸਮਾਂ ਤੇ ਚੰਗੇ ਪੈਸੇ 'ਚ, ਧਨ ਦੌਲਤ 'ਚ ਤੁਹਾਡਾ ਸਮਾਂ ਲੰਘੂਗਾ ਜੀ। ਇਹ ਤੁਹਾਨੂੰ ਕਈ ਜਨਮ ਤੱਕ ਚੰਗਾ ਰਸਤਾ ਦਿਖਾਉਣ ਦੇ ਸ਼ੁਭ ਸੰਕੇਤ ਦੇ ਜਾਂਦੀ ਹੈ। ਇਹਦੇ ਲਈ ਬਿੱਲੀ ਦੇ ਘਰ ਦੇ ਵਿੱਚ ਬੱਚੇ ਦੇਣੇ ਬਹੁਤ। ਜਦੋਂ ਵੀ ਤੁਸੀਂ ਸੁਬਾਹ ਉੱਠਦੇ ਹੋ, ਉੱਠਣ ਸਾਰ ਤੁਸੀਂ ਬਿੱਲੀ ਦੇਖਦੇ ਹੋ, ਤਾਂ ਤੁਸੀਂ ਸਮਝ ਲਓ ਤੁਹਾਡੇ ਸਿਰ ਦੇ ਉੱਤੇ ਦੇਵੀ ਦੇਵਤਿਆਂ ਦਾ ਪੂਰਾ ਆਸ਼ੀਰਵਾਦ ਹੈ, ਤੁਸੀਂ ਬਹੁਤ ਸੋਹਣਾ ਜੀਵਨ ਬਿਤਾਓਗੇ। ਬਿੱਲੀ ਸੁਬਾਹ ਸੁਬਾਹ ਦੇਖਣੀ ਬਹੁਤ ਸ਼ੁਭ ਹੁੰਦੀ ਹੈ। ਜਦੋਂ ਵੀ ਬਿੱਲੀ ਕੋਈ ਬਾਹਰੋਂ ਆ ਕੇ ਬਿੱਲੀ ਤੁਹਾਡੇ ਘਰ ਦੇ ਵਿੱਚ ਕੋਈ ਮਾਸ ਦਾ ਟੁਕੜਾ ਗਿਰਾ ਜਾਂਦੀ ਹੈ, ਇਹ ਬਹੁਤ ਸ਼ੁਭ ਹੁੰਦਾ। ਉੱਥੇ ਤੁਸੀਂ ਕਿਸੇ ਦੁਰਘਟਨਾ ਦਾ, ਬਿਮਾਰੀ ਦਾ ਸ਼ਿਕਾਰ ਹੋ ਸਕਦੇ ਹੋ। ਉਸ ਦਿਨ ਤੋਂ ਤੁਸੀਂ 5-7 ਦਿਨ ਪਰਮਾਤਮਾ ਨਾਲ ਜ਼ਰੂਰ ਜੁੜੋ, ਸਿਮਰਨ ਕਰੋ, ਗੁਰਦੁਆਰੇ ਮੰਦਿਰ ਦੇ ਵਿੱਚ ਜਾ ਕੇ ਆਪਣੇ ਪਰਿਵਾਰ ਦੀਆਂ ਸੁੱਖ ਸ਼ਾਂਤੀ ਦੀ ਅਰਦਾਸਾਂ। ਬਿੱਲੀ ਦਾ ਰੋਣਾ ਵੀ ਬਹੁਤ ਸ਼ੁਭ ਹੁੰਦਾ ਜੀ। ਜਦੋਂ ਜਾਨਵਰ ਇਸ ਤਰ੍ਹਾਂ ਦੀਆਂ ਵੇਖੋ ਗੱਲਾਂ ਕਰਦਾ, ਹਰਕਤਾਂ, ਉਹ ਇੱਕ ਤਰ੍ਹਾਂ ਦਾ ਵੇਖੋ ਆਪਾਂ ਸ਼ੁਭ ਵੀ ਕਹਿੰਦੇ, ਸ਼ੁਭ ਵੀ ਕਹਿ ਸਕਦੇ ਹਾਂ ਵੀ ਉਹ ਆਪਾਂ ਨੂੰ ਸਾਵਧਾਨ ਕਰਦੀ ਹੁੰਦੀ ਹੈ ਵੀ ਤੁਹਾਡੇ ਤੇ ਕੋਈ ਬੁਰਾ ਸੰਕਟ ਆ ਜਾਂਦਾ, ਵੀ ਤੁਸੀਂ ਸਾਵਧਾਨ ਹੋ। ਆਪਾਂ ਨੂੰ ਇਹੋ ਜਿਹੀਆਂ ਗੱਲਾਂ ਦੱਸਣ ਦਾ ਤਾਂ ਫਾਇਦਾ ਵੀ ਆਪਾਂ ਸਾਵਧਾਨ ਹੋ ਜਾਈਏ, ਆਪਾਂ ਪਰਮਾਤਮਾ ਵੱਲ ਜੁੜ ਗਏ, ਆਪਾਂ ਬਾਹਲਾ ਤੋਰਾ ਫੇਰਾ ਤੋਂ, ਬਾਹਲੇ ਕੰਮਾਂ ਤੋਂ, ਹੈ ਨਾ, ਇਹਨਾਂ ਚੀਜ਼ਾਂ ਤੋਂ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਬਚਾ ਸਕੀਏ। ਉਹ ਸਾਵਧਾਨ ਕਰਨ ਦੀ ਮਾਰੀ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਹਰਕਤਾਂ ਕਰਦੀ ਹੈ। ਜੇ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਬਿੱਲੀ ਬੈਠੀ ਹੋਈ ਰੋਂਦੀ ਦਿਖਦੀ ਹੈ ਤਾਂ ਤੁਸੀਂ ਉਹਨੂੰ ਹਟਾ ਦਿਓ, ਮਾਰਨਾ ਨਹੀਂ ਤੁਸੀਂ। ਤੁਸੀਂ ਉਹਨੂੰ ਆਵਾਜ਼ ਦੇ ਕੇ, ਉਹਨੂੰ ਲਲਕਾਰ ਕੇ ਤੁਸੀਂ ਉਹਨੂੰ ਹਟਾ ਦਿਓ, ਉੱਥੋਂ ਭਜਾ ਸਕਦੇ।
ਬਿੱਲੀ ਜਿਹੜੀ ਹੁੰਦੀ ਹੈ ਨਾ ਜੀ, ਇਹ ਰਾਹੂ ਨਾਲ ਸੰਬੰਧ ਹੁੰਦੀ ਹੈ ਬਿੱਲੂ। ਜਦੋਂ ਵੀ ਆਪਣਾ ਵੇਖ ਰਾਹੂ ਕਮਜ਼ੋਰ ਹੈ, ਰਾਹੂ ਆਪਾਂ ਨੂੰ ਬੁਰਾ ਅਸਰ ਦੇ ਰਿਹਾ, ਉਹ ਤੁਸੀਂ ਬਿੱਲੀ ਨੂੰ ਦੁੱਧ ਪਾਓ। ਦੁੱਧ ਦਾ ਸੰਬੰਧ ਚੰਦਰਮਾ ਨਾਲ ਹੁੰਦਾ। ਜਦੋਂ ਚੰਦਰਮਾ ਦਾ ਦੁੱਧ ਬਿੱਲੀ ਦੇ ਅੰਦਰ ਜਾਊਗਾ ਤਾਂ ਰਾਹੂ ਆਪਣੇ ਆਪ ਹੀ ਸ਼ਾਂਤ ਹੋਊਗਾ। ਇਹਦੇ ਲਈ ਤੁਸੀਂ ਬਿੱਲੀ ਨੂੰ ਦੁੱਧ ਜਿੰਨਾ ਵੀ ਹੋ ਸਕਦਾ ਤੁਹਾਡੇ ਘਰ ਦੇ ਵਿੱਚ ਨਹੀਂ, ਤੁਸੀਂ ਆਸ ਪੜੋਸ ਕਿਤੇ ਵੀ ਜਾ ਕੇ ਤੁਹਾਨੂੰ ਬਿੱਲੀ ਦਿਸਦੀ ਹੈ, ਤੁਸੀਂ ਮਹੀਨੇ ਦੇ ਵਿੱਚ ਇੱਕ ਵਾਰ ਵੀ ਦੁੱਧ ਪਾ ਸਕਦੇ ਹੋ। ਇਹਦੇ ਨਾਲ ਵੀ ਤੁਹਾਡਾ ਰਾਹੂ ਸ਼ਾਂਤ ਹੋ ਜਾਂਦਾ। ਵੈਸੇ ਜੇ ਆਪਾਂ ਕਿਸੇ ਵੀ ਜਾਨਵਰ ਦੀ ਸੇਵਾ ਕਰਦੇ ਹਾਂ ਨਾ ਜੀ, ਰਾਹੂ ਤੇ ਆਪਣਾ ਸ਼ਾਂਤ ਉਹਦੇ ਨਾਲ ਹੋ ਜਾਂਦਾ। ਕੋਈ ਵੀ ਬੇਜ਼ੁਬਾਨ ਜਾਨਵਰ ਹੈ ਤੇ ਆਪਾਂ ਉਹਦੀ ਸੇਵਾ ਕਰ ਸਕਦੇ ਹਾਂ। ਕਈ ਵਾਰ ਤੁਹਾਨੂੰ ਬਿੱਲੀ ਨਹੀਂ ਵੀ ਮਿਲਦੀ, ਕੋਈ ਆਸ ਪੜੋਸ ਬਾਹਰ ਵੀ ਨਹੀਂ ਮਿਲਦੀ, ਤਾਂ ਤੁਸੀਂ ਇੱਕ ਬਿੱਲੀ ਗੋਲਡਨ ਬਿੱਲੀ ਬਣਾ ਲੈਣੀ ਹੈ। ਆ ਵੈਸੇ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆਮ ਹੀ ਆਪਾਂ ਨੂੰ ਮਿਲਦੀਆਂ ਬਿੱਲੀਆਂ, ਇੱਕ ਪੰਜਾ ਉਹਦਾ ਤਾਂ ਹੁੰਦਾ, ਤਿੰਨ ਪੰਜਿਆਂ ਵਾਲੀ, ਤੇ ਉਹਨੂੰ ਆਪਾਂ ਘਰ ਦੇ ਵਿੱਚ ਲੈ ਕੇ ਆਉਣਾ, ਘਰ ਦੇ ਵਿੱਚ ਲਿਆਂਦੀ ਹੈ। ਬਿੱਲੀ ਬਹੁਤ ਸ਼ੁਭ ਹੁੰਦੀ ਹੈ, ਗੋਲਡਨ ਬਿੱਲੀ ਵੀ ਅੱਜ ਕੱਲ੍ਹ ਇਹਨੂੰ ਬੋਲ ਦਿੰਦੇ ਹੈਗੇ, ਤੇ ਉਹਨੂੰ ਤੁਸੀਂ ਲਿਆ ਕੇ ਘਰ ਦੇ ਵਿੱਚ ਰੱਖ ਸਕਦੇ ਹੋਗੇ। ਤੁਸੀਂ ਦੇਖੋ ਤੁਸੀਂ ਕਿੰਨੀ ਛੇਤੀ ਉੱਨਤੀ ਵੱਲ ਜਾ ਰਹੇ ਹੋ, ਘਰ ਦੇ ਵਿੱਚ ਬਰਕਤਾਂ, ਸੁੱਖ ਸਮਰਿੱਧੀ, ਕਲਾ ਕਲੇਸ਼ ਤੁਹਾਡੀ ਖਤਮ ਹੋਊਗੀ, ਤੁਸੀਂ ਤਰੱਕੀਆਂ ਵੱਲ ਜਾਓਗੇ ਜੀ। ਤੇ ਇਹਦੇ ਨਾਲ ਜਿਹੜੀ ਗੋਲਡਨ ਬਿੱਲੀ ਆਪਾਂ ਰੱਖ ਲੈਂਦੇ ਹਾਂ, ਇਹਦੇ ਨਾਲ ਬੁਰੀ ਨਜ਼ਰ ਖਤਮ ਹੁੰਦੀ ਹੈ, ਨੈਗੇਟਿਵ ਐਨਰਜੀ ਖਤਮ ਹੁੰਦੀ ਹੈ, ਪੋਜ਼ੀਟਿਵ ਐਨਰਜੀ ਦਾ ਵਾਸ ਹੁੰਦਾ ਹੈਗਾ। ਇੱਥੇ ਮੈਂ ਤੁਹਾਨੂੰ ਇੰਨੇ ਕੁ ਬਿੱਲੀ ਦੇ ਚੰਗੇ ਮਾੜੇ ਕੰਮਾਂ ਬਾਰੇ ਦੱਸਤਾ, ਤੇ ਆਪਾਂ ਇੱਕ ਤੁਹਾਨੂੰ ਛੋਟੀ ਜਿਹੀ ਸਟੋਰੀ ਸੁਣਾਉਂਦੇ ਹਾਂ ਬਿੱਲੀ ਬਾਰੇ। ਵੇਖੋ ਬਾਬਾ ਫਰੀਦ ਜੀ ਇਹ ਬਿੱਲੀ ਬਾਰੇ ਵੇਖ ਦੱਸਦੇ ਆ, ਉਹਦੇ ਕੋਲ ਇੱਕ ਕੋਈ ਭਗਤ ਆਇਆ ਕਰਦਾ ਸੀ। ਉਹ ਕਹਿੰਦੇ ਉਹ ਬਾਬਾ ਫਰੀਦ ਜੀ ਕੋਲ ਇੱਕ ਕੋਈ ਸੇਵਾਦਾਰ ਕੋਈ ਭਗਤ ਆਇਆ ਕਰਦਾ ਸੀ। ਉਹਦੇ ਬਾਬਾ ਜੀ ਉਹਦੇ ਮੱਥੇ ਤੇ ਵੱਲ ਵੇਖ ਕੇ ਕਹਿੰਦੇ, ਤੂੰ ਬਹੁਤ ਧਨ ਦੌਲਤ ਆ ਤੇਰੇ ਕੋਲ, ਤੂੰ ਬਹੁਤ ਐਸ਼ ਕਰੇਗਾ, ਤੇਰੇ ਕੋਲ ਪਰਮਾਤਮਾ ਨੇ ਤੈਨੂੰ ਬਹੁਤ ਧਨ ਦੌਲਤ ਦੇਊ। ਉਹ ਕੁਝ ਸਮਾਂ ਫਿਰਦਾ ਰਿਹਾ, ਕਹਿੰਦਾ ਬਾਬਾ ਜੀ ਵੀ ਤੁਸੀਂ ਤਾਂ ਇੱਕ ਵਾਰ ਮੈਨੂੰ ਕਿਹਾ ਸੀ ਵੀ ਤੇਰੇ ਮੱਥੇ ਦੇ ਉੱਤੇ ਲਿਖਿਆ ਤੂੰ ਬਹੁਤ, ਤੇਰੇ ਕੋਲ ਧਨ ਦੌਲਤ ਹੋਊਗਾ, ਤੂੰ ਐਸ਼ ਕਰੂੰਗਾ, ਪਰ ਮੈਂ ਤਾਂ ਅੱਜ ਵੀ ਗਰੀਬੀ ਨਾਲ ਲੜ ਰਿਹਾ ਵੀ ਮੇਰੇ ਕੋਲ ਤਾਂ ਚਲੋ ਕੁਛ ਨਹੀਂ, ਮੇਰਾ ਤਾਂ ਸਮਾਂ ਬਹੁਤ ਮਾੜਾ ਚੱਲ ਰਿਹਾ ਜਾਂ ਮੈਂ ਮਾੜਾ ਕੱਢ ਰਿਹਾ, ਤੇ ਤੁਸੀਂ ਮੈਨੂੰ ਇਸ ਤਰ੍ਹਾਂ ਕਹਿੰਦੇ ਆ ਕਿ ਤੇਰੇ ਕੋਲ ਧਨ ਦੌਲਤ ਹੈਗਾ, ਤੂੰ ਐਸ਼ ਕਰੇਗਾ। ਤੇ ਬਾਬਾ ਜੀ, ਬਾਬਾ ਫਰੀਦ ਜੀ ਵੀ ਚਿੰਤਾ ਵਿੱਚ ਪੈ ਗਏ, ਕਹਿੰਦੇ ਵੀ ਇਹ ਕਿਵੇਂ ਹੋ ਸਕਦਾ, ਵੀ ਮੈਂ ਨਹੀਂ ਕਹਿੰਦਾ। ਕਹਿੰਦਾ ਵੀ ਤੂੰ ਕੋਈ ਗਲਤੀ ਤਾਂ ਨਹੀਂ ਕਰਦਾ, ਤੂੰ ਮੈਨੂੰ ਐਂ ਦੱਸ, ਤੇਰੇ ਘਰ ਦੇ ਵਿੱਚ ਕੋਈ ਬਿੱਲੀ ਕੋਈ ਜਾਨਵਰ ਆਉਂਦਾ ਤਾਂ ਨਹੀਂ ਜਿਹਨੂੰ ਮਾਰਦਾ? ਉਹ ਕਹਿੰਦਾ ਬਾਬਾ ਜੀ ਵੀ ਮੈਂ ਤਾਂ ਕਰਕੇ ਕਬੂਤਰ ਰੱਖੇ ਹੋਏ ਆ ਘਰ ਦੇ ਵਿੱਚ, ਤੇ ਬਿੱਲੀ ਉਹਨਾਂ ਨੂੰ ਖਾਣ ਲਈ ਆਉਂਦੀ ਹੈ ਕਬੂਤਰਾਂ ਨੂੰ, ਤੇ ਇਹਦੇ ਲਈ ਮੈਂ ਜਦੋਂ ਵੀ ਬਿੱਲੀ ਆਉਂਦੀ ਉਹਨੂੰ ਕੁੱਟ ਕੇ ਮਾਰ ਕੇ ਭਜਾ ਦਿੰਦਾ ਹੈਗਾ। ਤੇ ਫਿਰ ਬਾਬਾ ਜੀ ਕਹਿੰਦੇ ਵੀ ਇਹ ਤੂੰ ਕੰਮ ਬਹੁਤ ਗਲਤ ਕਰਦਾ ਹੈਗਾ, ਉਹ ਬਿੱਲੀ ਦੇ ਕਬੂਤਰ ਖਾਣ ਨਹੀਂ ਆਉਂਦੀ ਗੀ, ਉਹ ਸਾਦਾ ਤੈਨੂੰ ਕੀ ਸੰਦੇਸ਼ ਦੇ ਕੇ ਆਉਂਦੀ ਹੈ, ਕੋਈ ਲక్ష్ਮੀ ਵੱਲੋਂ ਉਹਨੂੰ ਭੇਜਦੀ ਹੈ, ਤੂੰ ਉਹਨੂੰ ਮਾਰਿਆ ਨਾ ਕਰ, ਤੂੰ ਉਹਨੂੰ ਦੁੱਧ ਬਾਅਦ ਪਾਇਆ ਕਰ, ਉਹਦਾ ਪੇਟ ਭਰ ਕੇ ਜਾਵੇ, ਤੂੰ ਕਿਉਂ ਤੇਰੇ ਕਬੂਤਰਾਂ ਨੂੰ ਪਵੇ, ਕਬੂਤਰਾਂ ਨੂੰ ਪਊਗੀ ਨਹੀਂ ਜੇ ਤੂੰ ਉਹਦਾ ਪੇਟ ਭਰ ਜਾਇਆ ਕਰੂ, ਤੂੰ ਬਿੱਲੀ ਦੀ ਸੇਵਾ ਕਰ। ਫਿਰ ਜੇ ਉਹ ਬਿੱਲੀ ਸੇਵਾ ਕਰਨ ਥੋੜ੍ਹੇ ਸਮੇਂ ਬਾਅਦ ਹੀ ਬਹੁਤ ਪੈਸੇ ਵਾਲਾ ਧੰਨਵਾਦ ਤੇ ਸੋਹਣਾ ਜੀਵਨ ਬਿਤਾਉਣ ਲੱਗ ਜਾਂਦਾ। ਇਹਦੇ ਲਈ ਜੀ ਇਸ ਤਰ੍ਹਾਂ ਜਦੋਂ ਵੀ ਜਾਨਵਰ ਆਪਣੇ ਘਰ ਦੇ ਵਿੱਚ ਆਉਂਦੇ, ਕੋਈ ਚੰਗਾ ਸੰਕੇਤ ਲੈ ਕੇ ਆਉਂਦੇ, ਮਾੜਾ ਸੰਕੇਤ ਨਹੀਂ ਲੈ ਕੇ ਆਉਂਦੇ। ਕਦੇ ਵੀ ਇਹ ਨਾ ਆਖੋ ਬਿੱਲੀ ਨਹੀਂ ਪਾਲਣੀ ਚਾਹੀਦੀ, ਬਿੱਲੀ ਨਹੀਂ ਉਹ ਪਰ ਜਦੋਂ ਤੁਹਾਡੇ ਘਰ ਦੇ ਵਿੱਚ ਜਾਨਵਰ ਆਇਆ ਹੋਇਆ, ਉਹਨੂੰ ਕਦੇ ਵੀ ਦੁਤਕਾਰੋ ਨਾ, ਮਾਰੋ ਨਾ, ਉਹਨੂੰ ਸੰਦੀ ਪਿਆਰ ਨਾਲ ਦਿਓ। ਹਾਂ, ਇੱਕ ਦਿਨ, 2 ਦਿਨ, 4 ਦਿਨ ਆਉਂਦੀ, ਉਹਨੂੰ ਦੁੱਧ ਤੁਸੀਂ ਜ਼ਰੂਰ ਪਿਆਓ ਜੀ। ਇਹ ਸੀ ਜੀ ਅੱਜ ਦੀ ਆਪਣੀ ਵੀਡੀਓ। ਜੋ ਵੀਡੀਓ ਤੁਹਾਨੂੰ ਵਧੀਆ ਲੱਗੀ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।